ਪਾਣੀ ਪੀ ਪੀ ਕੋਸਣਾ ਜੀ ਇਹ ਗਿਆ ਪਾਣੀਆਂ ਹੋਰ ਕੀ ਆ ਬਸ ਥੋੜਾ ਜਿਹਾ ਫਲੇਵਰ ਪਾਇਆ ਹੋਇਆ ਪੀ ਕੇ ਦੇਖ ਲੈਣੇ ਆ ਦੇਖ ਲੋ ਜਰਾ ਇੱਕ ਗਲਾਸ ਰੱਖਦਾ ਪਾਣੀ ਤਾਂ ਨਹੀਂ ਰਿਹਾ ਐਦਾਂ ਥੋੜੀ ਪਾਣੀ ਆਊਗਾ ਆਧਾਰ ਕਾਰਡ ਹੈਗਾ ਹਾਂਜੀ ਆ ਬਾਈ ਉਹ ਮੀਟਰ ਕ ਮਸ਼ੀਨ ਤੇ ਉਂਗੂਠਾ ਰੱਖ ਆ ਲਓ ਜੀ ਉਂਗਲ ਕਿਉਂ ਰੱਖੀ ਜਨਾ ਵੋਟ ਪੈ ਜਾਣੀਆਂ ਇਹ ਵੀ ਆਂਦੇ ਝਗੜੇ ਤਾਂ ਪਹਿਲਾਂ ਨਹੀਂ ਮੁੱਕਦੇ ਅੰਗੂਠਾ ਰੱਖ ਕਿਉਂ ਦੇਖਿਆ ਆ ਗਿਆ ਨਾ ਪਾਣੀ ਸ਼ੁੱਤ ਜਿਆ ਮਜ਼ਾ ਆ ਗਿਆ ਮਜ਼ਾ ਆ ਗਿਆ ਨਾ ਹਾਂਜੀ ਮੋਬਾਈਲ ਚੈੱਕ ਕਰ ਮੈਸੇਜ ਵੀ ਆ ਗਿਆ ਹੋਣਾ ਸਾਡੇ 70 ਰੁਪਏ ਪਾਣੀ ਪੀ ਪੀ ਕੋਸਣ ਸੁਭਦਾ ਸੈਂਟਰ ਤੇ ਕੱਟੇਗੇ ਲੰਦਾ ਸਿਆਰਾ ਆਟਾ ਨਾਲ ਮੁਫਤ ਲਈ ਜਾਂਦੇ ਆ ਪਾਣੀ ਦੇ ਪੈਸੇ ਕੱਟੀ ਜਾਂਦੇ ਆ ਬੈਂਕ ਤੇ ਜਾਓ ਬੈਂਕ ਤੇ ਕੱਟ ਲੈਂਦੇ ਆ ਏਟੀਐਮ ਤੇ ਜਾਓ ਏਟੀਐਮ ਤੇ ਕੱਟ ਲੈਂਦੇ ਆ ਅਸੀਂ ਪਤਾ ਨਹੀਂ ਕਿਤੇ ਕਿਵੇਂ ਕੱਟੀ ਜਾਂਦੇ ਆ ਐਂ ਤਾਂ ਤਾਂ ਜਿੰਦਗੀ ਓਕੀ ਹੋ ਜੂ ਅਸੀਂ ਤਾਂ ਸਾਰਾ ਕੁਝ ਹੀ ਗੱਡਾ ਲੈਣਾ ਨਾਲੇ ਤੁਦਾਂਗੇ ਨਾ ਪਾਣੀ ਫਲੇਵਰ ਵਾਲਾ ਅੱਗ ਵਾਲਾ ਫਲੇਵਰ ਪਾਣੀ ਪੀ ਕੇ ਹੀ ਤਾਇਆ ਹੈ ਆਹ ਅੱਛੇ ਪੇਰਾ ਵਾਲਾ ਫਲੇਵਰ ਇਹ ਖਾ ਕੇ ਆਉਂਦਾ